ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਸਾਰਿਆਂ ਦਾ ਮੇਰੇ YouTube channel ਤੇ ਸਵਾਗਤ ਹੈ। ਅੱਜ ਮੈਂ ਗੱਲ ਕਰਨ ਜਾ ਰਹੀ ਹਾਂ ਚੰਗੀ ਸਿਹਤ ਦੇ ਬਾਰੇ, ਤੇ ਇਹ ਕੋਈ ਵੱਡੇ ਵੱਡੇ ਜਿਮ ਪਲਾਨ ਜਾਂ ਮਹਿੰਗੀਆਂ ਡਾਈਟਸ ਪਲਾਨ ਨਹੀਂ ਨੇ, ਸਗੋਂ ਪੰਜ ਸਧਾਰਨ ਪਰ ਅਸਰਦਾਰ ਟਿਪਸ ਨੇ ਜੋ ਤੁਸੀਂ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਲਾਗੂ ਕਰ ਸਕਦੇ ਹੋ। ਤਾਂ ਆਓ ਸ਼ੁਰੂ ਕਰੀਏ। ਸਭ ਤੋਂ ਪਹਿਲੀ ਟਿਪਸ ਹੈ ਕਿ ਪਾਣੀ ਨੂੰ ਪੀਣਾ ਨਾ ਭੁੱਲਿਓ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਸਾਡਾ ਜਿਹੜਾ ਸਰੀਰ ਹੁੰਦਾ ਹੈ ਉਹ ਸੱਠ ਪ੍ਰਤੀਸ਼ਤ ਪਾਣੀ ਦਾ ਬਣਿਆ ਹੁੰਦਾ ਹੈ। ਇਸ ਲਈ ਸਾਨੂੰ ਵੱਧ ਤੋਂ ਵੱਧ ਪਾਣੀ ਪੀਣਾ ਚਾਹੀਦਾ ਹੈ। ਸਾਨੂੰ ਦਿਨ ਵਿੱਚ ਅੱਠ ਤੋਂ ਦਸ ਗਲਾਸ ਪਾਣੀ ਦੇ ਪੀਣੇ ਚਾਹੀਦੇ ਨੇ, ਤਾਂ ਜੋ ਸਾਡਾ ਪਾਚਨ ਤੰਤਰ ਚੰਗਾ ਰਹੇ ਅਤੇ ਸਾਡੀ ਜਿਹੜੀ ਚਮੜੀ ਆ ਉਹ ਵੀ ਤੰਦਰੁਸਤ ਰਹੇ। ਦੂਜੀ ਟਿੱਪ ਹੈ ਸੰਤੁਲਿਤ ਖਾਣਾ ਖਾਣਾ। ਜੇਕਰ ਤੁਸੀਂ ਖਾਣਾ ਸਹੀ ਖਾਂਦੇ ਹੋ ਤਾਂ ਤੁਹਾਡੀ ਸਿਹਤ ਚੰਗੀ ਰਹਿੰਦੀ ਹੈ। ਇਸ ਲਈ ਤੁਹਾਨੂੰ ਤੰਦਰੁਸਤ ਖਾਣਾ ਹੀ ਖਾਣਾ ਚਾਹੀਦਾ ਹੈ। ਜੰਕ ਫੂਡ ਅਤੇ ਮਿੱਠੇ ਦਾ ਜਿਹੜਾ ਸੇਵਨ ਆ ਉਹ ਤੁਹਾਨੂੰ ਘੱਟ ਕਰਨਾ ਚਾਹੀਦਾ ਹੈ। ਤੀਜੀ ਟਿਪਸ ਹੈ ਰੋਜ਼ਾਨਾ ਕਸਰਤ ਕਰੋ। ਜੇਕਰ ਤੁਸੀਂ ਹਫ਼ਤੇ ਵਿੱਚ ਚਾਰ ਤੋਂ ਪੰਜ ਘੰਟੇ ਕਸਰਤ ਕਰਦੇ ਹੋ ਤਾਂ ਇਸ ਨਾਲ ਤੁਹਾਡਾ ਵਜ਼ਨ ਤਾਂ ਘਟੂਗਾ ਹੀ, ਸਗੋਂ ਤੁਹਾਡਾ ਮਨ ਅਤੇ ਮੂਡ ਦੋਵੇਂ ਹੀ ਵਧੀਆ ਰਹਿਣਗੇ। ਠੀਕ ਹੈ, ਜੇਕਰ ਤੁਸੀਂ ਕਸਰਤ ਕਰਦੇ ਹੋ, ਉਹ ਕਸਰਤ ਸਿਰਫ ਇਹੀ ਨਹੀਂ ਕਿ ਤੁਹਾਨੂੰ ਐਕਸਰਸਾਈਜ਼ ਹੀ ਕਰਨੀ ਪਊਗੀ, ਉਹ ਤੁਸੀਂ ਦੌੜ ਸਕਦੇ ਹੋ, ਚੱਲ ਸਕਦੇ ਹੋ, ਠੀਕ ਹੈ, ਰੋਜ਼ਾਨਾ ਜੋ ਵੀ ਆਪਣੀ ਜ਼ਿੰਦਗੀ ਵਿੱਚ ਕਰਦੇ ਹੋ। ਸਭ ਤੋਂ ਮੇਨ ਗੱਲ ਇਹ ਹੈ ਕਿ ਤੁਸੀਂ ਖਾਣਾ ਖਾਣ ਤੋਂ ਬਾਅਦ ਪਿਆ ਨਾ ਕਰੋ। ਜੇਕਰ ਤੁਸੀਂ ਸੈਰ ਕਰ ਲੈਂਦੇ ਹੋ ਦਸ ਪੰਦਰਾਂ ਮਿੰਟ ਦੀ, ਤਾਂ ਉਸ ਨਾਲ ਵੀ ਤੁਹਾਡਾ ਸਰੀਰ ਆ ਜਿਹੜਾ ਉਹ ਸਹੀ ਰਹੂਗਾ। ਇਸ ਲਈ ਕਸਰਤ ਕਰਨਾ ਨਾ ਭੁੱਲਿਓ। ਚੌਥੀ ਟਿੱਪ ਹੈ ਅੱਛੀ ਨੀਂਦ ਲੈਣਾ। ਜੇਕਰ ਤੁਸੀਂ ਸੱਤ ਤੋਂ ਅੱਠ ਘੰਟੇ ਦੀ ਵਧੀਆ ਨੀਂਦ ਲੈ ਲੈਂਦੇ ਹੋ ਤਾਂ ਤੁਹਾਡਾ ਜਿਹੜਾ ਸਰੀਰ ਆ ਉਹ ਰਿਲੈਕਸ ਫੀਲ ਕਰਦਾ। ਅਧੂਰੀ ਨੀਂਦ ਹੁੰਦੀ ਹੈ ਜਿਹੜੀ, ਉਹ ਸਿਰਫ ਥਕਾਵਟ ਪੈਦਾ ਕਰਦੀ ਹੈ, ਸਗੋਂ ਹੋਰ ਸਮੱਸਿਆ ਜਿਹੜੀਆਂ ਬਿਮਾਰੀਆਂ ਨੇ ਉਹ ਵੀ ਖੜ੍ਹੀਆਂ ਕਰਦੀ ਹੈ। ਪੰਜਵੀਂ ਅਤੇ ਆਖਰੀ ਟਿੱਪ ਹੈ ਆਪਣੇ ਆਪ ਲਈ ਸਮਾਂ ਕੱਢੋ। ਤੁਸੀਂ ਦਿਨ ਵਿੱਚ ਆਪਣੇ ਆਪ ਲਈ ਇੱਕ ਘੰਟਾ ਸਮਾਂ ਜ਼ਰੂਰ ਕੱਢ ਸਕਦੇ ਹੋ, ਕਿਉਂਕਿ ਜੇਕਰ ਤੁਸੀਂ ਆਪਣੇ ਲਈ ਸਮਾਂ ਕੱਢੋਗੇ ਤਾਂ ਇਹ ਤੁਹਾਡੇ ਜਿਹੜੇ ਸਰੀਰ ਅਤੇ ਤੁਹਾਡੇ ਮਨ ਲਈ ਦੋਵਾਂ ਲਈ ਹੀ ਚੰਗਾ ਹੋਊਗਾ। ਕਿਉਂਕਿ ਜੇਕਰ ਤੁਸੀਂ ਸਮਾਂ ਨਹੀਂ ਕੱਢਦੇ ਤਾਂ ਤੁਸੀਂ ਫਾਲਤੂ ਦੀਆਂ ਟੈਨਸ਼ਨਾਂ ਲੈਣ ਲੱਗ ਜਾਂਦੇ ਹੋ, ਜਿਸ ਨਾਲ ਕਈ ਲੋਕ ਡਿਪਰੈਸ਼ਨ 'ਚ ਵੀ ਚਲੇ ਜਾਂਦੇ ਨੇ। ਜੇਕਰ ਤੁਸੀਂ ਆਪਣੇ ਮਨ ਨੂੰ ਸ਼ਾਂਤ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਕਿਤਾਬ ਪੜ੍ਹ ਸਕਦੇ ਹੋ, ਠੀਕ ਹੈ, ਗਾਣੇ ਸੁਣ ਸਕਦੇ ਹੋ, ਤੁਸੀਂ ਆਪਣੇ ਆਪ ਨੂੰ ਫਰੀ ਰੱਖ ਸਕਦੇ ਹੋ, ਠੀਕ ਹੈ, ਕੁਛ ਵੀ ਕਰਨ ਲੱਗ ਜਾਓ। ਕਿਉਂਕਿ ਤੁਸੀਂ ਸੁਣਿਆ ਜਦੋਂ ਤੁਸੀਂ ਜ਼ਿਆਦਾ ਸੋਚਦੇ ਹੋ, ਜ਼ਿਆਦਾ ਟੈਨਸ਼ਨ ਲੈਣ ਲੱਗ ਜਾਂਦੇ ਹੋ, ਤਾਂ ਤੁਹਾਡਾ ਜਿਹੜਾ ਸਰੀਰ ਆ ਟੈਨਸ਼ਨ ਦੇ ਕਾਰਨ ਉਹ 'ਤੇ ਅਸਰ ਬੁਰਾ ਅਸਰ ਪੈਂਦਾ ਹੈ। ਤਾਂ ਇਸ ਲਈ ਅੱਜ ਤੋਂ ਆਪਦੇ ਆਪ ਨੂੰ ਫਰੀ, ਟੈਨਸ਼ਨ ਫਰੀ ਕਰ ਦਿਓ। ਆਪਣੇ ਲਈ ਸਮਾਂ ਕੱਢਣਾ ਬਹੁਤ ਜ਼ਰੂਰੀ ਹੈ। ਤਾਂ ਦੋਸਤੋ, ਇਹ ਸੀ ਕੁਝ ਪੰਜ ਅਸਰਦਾਰ ਟਿਪਸ ਜੋ ਤੁਸੀਂ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਵਰਤ ਸਕਦੇ ਹੋ। ਤੁਸੀਂ ਕਿਹੜਾ ਟਿਪਸ ਪਹਿਲਾਂ ਵਰਤੋਗੇ, ਇਹ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ।